ਸਭ ਤੋਂ ਸਿਰ ਮਾਰ ਪੰਥ ਅਕਾਲੀ ਏ, ਸਭ ਤੋਂ ਸਿਰ ਮਾਰ ਪੰਥ ਅਕਾਲੀ ਏ। ਉਹ ਜਿਨ੍ਹਾਂ ਦੇ ਚੜਾਏ ਹਾਥੀ ਉੱਤੇ ਮੋਹਰਾਂ ਵਾਲੀ ਏ, ਹਾਥੀ ਤੇ ਚੜਾਏ ਢਾਡੀ ਤਰਸੇਮ singh ਮੋਹਰਾਂ ਵਾਲੀ ਏ, ਹਾਥੀ ਤੇ ਚੜਾਏ ਜਿੰਨਾ ਢਾਡੀ ਮੋਹਰਾਂ ਵਾਲੀ ਏ। ਉਹ ਲੱਤੇ ਸੋਨੇ ਦੇ ਤੇ ਸੋਨੇ ਦੇ ਲੱਤੇ ਸੋਨੇ ਦੇ ਮੈਡਲਾਂ ਨਾਲ ਬਾਜਾ ਵਾਲਾ ਹੋਲਾ ਖੇਡਦਾ ਖੇਡਦਾ ਹੋਲਾ ਖੇਡਦਾ nihang ਸਿੰਘਾਂ ਨਾਲ। ਬੁੱਢੇ ਦਲ ਦੇ ਜਥੇਦਾਰ ਬਹੁਤ ਸਤਿਕਾਰਯੋਗ ਪਿਆਰ ਵਾਲੇ ਅਦਬ ਵਾਲੇ ਬਾਬਾ ਬਲਵੀਰ ਸਿੰਘ ਜੀ, ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ, ਅਨੰਦਪੁਰੀ ਵਿੱਚ
ਉੱਡਦਾ ਗੁਲਾਲ ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹਾਂ ਹੋਲਾ ਖੇਡਦਾ nihang ਸਿੰਘਾਂ ਨਾਲ।
ਸਪੀਕਰ ਵਾਲੀ ਗੱਡੀ 'ਚ। ਬਾਬਾ ਮੋਰ ਜੀ, ਹੁਣ ਤੁਸੀਂ ਬਚਨ ਸੁਣਾਓ।
ਗੱਜ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਦਸ਼ਮੇਸ਼ Tarna Dall, ਜਿਹੜੇ ਕਿ ਘੋੜੇ ਤੇ ਸਵਾਰ, ਉਹਨਾਂ ਦੇ ਨਾਲ ਬਾਬਾ ਕੁਲਦੀਪ ਸਿੰਘ ਜੀ ਕੋਟਦੁੱਲਾ, ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਬਾਬਾ ਸਤਨਾਮ ਸਿੰਘ ਜੀ ਲੁਧਿਆਣਾ। ਸੋ ਸਮੁੱਚੇ nihang singh ਦਲਾਂ ਪੰਥਾਂ ਦੇ ਜਥੇਦਾਰ ਸਾਹਿਬਾਨ ਜਿਹੜੇ ਸਟੇਜ ਤੇ ਹਾਜ਼ਰ ਨੇ। ਸੋ ਇਸੇ ਤਰ੍ਹਾਂ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟਦੁੱਲਾ, ਉਹ ਵੀ ਹਾਜ਼ਰ ਨੇ। ਸੋ ਪੂਰਾ ਜਾਲੋ ਜਲਾਲ ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਕਈ ਦਿਨਾਂ ਤੋਂ ਲੈ ਕੇ ਸਮੁੱਚੇ ਖਾਲਸੇ ਪੰਥ ਵੱਲੋਂ, ਸਮੁੱਚੇ nihang ਸਿੰਘਾਂ ਦਲਾਂ ਪੰਥਾਂ ਵੱਲੋਂ ਮੈਂ ਬੇਨਤੀ ਕਰਾਂ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਜੀ, ਜਿਹੜੇ ਮੁਖੀ ਸਾਹਿਬਾਨ ਨੇ, ਉਹਨਾਂ ਨੂੰ ਰਸਤਾ ਬਾਬਾ ਜੀ ਉਧਰ ਦੀ ਸੱਜੇ ਪਾਸੇ ਦੀ, ਬਾਬਾ ਮੇਜਰ ਸਿੰਘ ਜੀ ਉਧਰ ਦੀ,
ਬਾਬਾ ਜੀ ਬੈਕ ਮਾਰੋ।
ਉਧਰ ਦੀ ਬਾਬਾ ਪਾਤਸ਼ਾਹ ਉਧਰ ਦੀ, ਆਹ ਉਧਰ ਦੀ ਰਸਤਾ। ਸੋ ਬਾਬਾ ਜੀ ਬਾਜਾ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ Tarna Dall, ਮੈਂ ਬੇਨਤੀ ਕਰ ਰਿਹਾ ਸੀ ਕਈ ਦਿਨਾਂ ਤੋਂ ਲੈ ਕੇ ਜਿੱਥੇ ਸਮੁੱਚੇ nihang singh ਦਲਾਂ ਪੰਥਾਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਗੁਰਬਾਣੀ ਦੇ ਪ੍ਰਵਾਹ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ, ਜਿੱਥੇ ਅੱਜ ਅੰਮ੍ਰਿਤ ਵੇਲੇ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਤੋਂ ਉਪਰੰਤ ਜਿਹੜਾ ਮਹਾਨ ਮਹੱਲਾ ਜਿਹੜਾ ਗੁਰਦੁਆਰਾ ਗੁਰੂ ਕਾ ਛਾਉਣੀ nihang ਸਿੰਘਾਂ ਬੁੱਢਾ ਦਲ ਪੰਜਵਾਂ ਤਖਤ ਤੋਂ ਆਰੰਭ ਹੋਇਆ, ਜਿਹੜਾ ਕਿ ਅਨੰਦਪੁਰ ਸਾਹਿਬ ਤਖਤ ਸ੍ਰੀ kesgarh sahib ਤੋਂ ਹੁੰਦਾ ਹੋਇਆ। ਬੱਚੇ ਜੀ, ਉਧਰ ਵੀ ਰਸਤਾ ਹੈਗਾ, ਉਧਰ ਵੀ ਖੁੱਲਾ ਰਸਤਾ ਨਜ਼ਰ ਆ ਜਾਏ ਪੌੜੀਆਂ ਦੇ। ਮੈਂ ਬੇਨਤੀ ਕਰਾਂ ਜਿੰਨੇ ਵੀ ਬਾਬਾ ਮੇਜਰ ਸਿੰਘ ਜੀ ਸੋਢੀ ਜੀ, ਉਹਨਾਂ ਦੇ ਨਾਲ ਫੌਜ, ਉਹਨਾਂ ਨੂੰ ਬੇਨਤੀ ਹੈ, ਪਿਛਲੇ ਪਾਸੇ ਵੀ ਰਸਤਾ ਹੈਗਾ। ਆ ਨਾਲ ਹੀ ਆ ਦੇਖੋ, ਨਾਲ ਹੀ ਰਸਤਾ ਜਿੱਥੇ ਆ ਸਪੀਕਰ ਪਿਆ, ਜਿੱਥੇ ਆ ਬਕਸਾ ਪਿਆ ਪਲਾਸਟਿਕ ਦਾ ਸਪੀਕਰ ਪਿਆ, ਉੱਥੇ ਬਾਬਾ ਜੀ ਰਸਤਾ ਬਣਿਆ।